ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਗੁਰਵਿੰਦਰ ਸਿੰਘ ਸਮਰਾ ਵੱਲੋਂ ਸ਼੍ਰੀ ਕਰਤਾਰਪੁਰ ਸਾਹਿਬ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ 350 ਸਾਲਾ ਜਿਹੜੀ ਸ਼ਹੀਦੀ ਦਿਵਸ ਆ ਰਿਹਾ, ਉਹਦੇ ਸੰਬੰਧ ਵਿੱਚ ਔਰ ਸਾਰੇ ਦਲ ਪੰਥਾਂ ਨੂੰ ਇਕੱਠਾ ਕਰਕੇ ਜੋ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੀ ਚੌਥੀ ਜੰਗ ਸ਼੍ਰੀ ਕਰਤਾਰਪੁਰ ਸਾਹਿਬ ਵਿਖੇ ਹੋਈ ਸੀ। ਪਹਿਲੀ ਜੰਗ ਸ਼੍ਰੀ ਅੰਮ੍ਰਿਤਸਰ, ਦੂਜੀ ਜੰਗ ਸ਼੍ਰੀ ਹਰਗੋਬਿੰਦਪੁਰੇ, ਤੀਜੀ ਜੰਗ ਮਹਿਰਾਜ ਤੇ ਚੌਥੀ ਜੰਗ ਸ਼੍ਰੀ ਕਰਤਾਰਪੁਰ ਸਾਹਿਬ ਦੀ। ਇਸ ਜੰਗ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ 14 ਸਾਲ ਦੀ ਉਮਰ ਵਿੱਚ ਤੇਗ ਦੇ ਵੱਡੇ ਜੌਹਰ ਦਿਖਾਏ ਸਨ, ਜਿਸ ਕਰਕੇ ਮਹਾਰਾਜ ਨੂੰ ਤੇਗ ਮਲ ਤੋਂ ਤੇਗ ਬਹਾਦਰ ਦਾ ਖਿਤਾਬ ਸਤਿਗੁਰਾਂ ਨੇ ਦਿੱਤਾ ਸੀ। ਤੇ ਜਦੋਂ ਔਰੰਗਜ਼ੇਬ ਨੇ ਪੁੱਛਿਆ ਸੀ, ਤੁਹਾਡਾ ਨਾਂ ਤੇਗ ਬਹਾਦਰ ਕਿਉਂ ਰੱਖਿਆ ਗਿਆ, ਮੈਂ ਪਹਿਲੀ ਵਾਰ ਸੁਣਿਆ ਤੇਗ ਬਹਾਦਰ, ਤੇ ਉਹਨੇ ਕਿਹਾ ਸੀ, ਮੈਂ ਤੇਗ ਦਾ ਧਨੀ ਆ। ਤੇਗ ਦਾ ਧਨੀ ਤੇਗ ਤੇ ਬਹੁਤ ਚਲਾਉਂਦੇ ਨੇ, ਪਰ ਤੇਗ ਦਾ ਧਨੀ ਮੈਂ ਤਾਂ ਆ ਕਿ ਮੈਂ 14 ਸਾਲ ਦੀ ਉਮਰ ਵਿੱਚ ਤੇਗ ਚਲਾਈ ਸੀ ਤੇ ਅੱਜ 54 ਸਾਲ ਦੀ ਉਮਰ ਵਿੱਚ ਮੈਂ ਤੇਗ ਸਹਾਰਨ ਵਾਲਾ ਬਣਾਂਗਾ। ਤੂੰ ਆਪਣੀ ਤੇਗ ਦਾ ਵਾਰ ਕਰ, ਮੈਂ ਤੇਰੀ ਤੇਗ ਸਹਾਰਾਂਗਾ। ਡਾਕਟਰ ਗੁਰਵਿੰਦਰ ਸਿੰਘ ਸਮਰਾ ਅੱਜ ਪਹਿਲੀ ਤੇ ਬਹੁਤ ਵੱਡੀ ਇੱਕ ਨਿਵੇਕਲੀ ਪਹਿਲ, ਸਾਰੇ ਦਲ ਪੰਥਾਂ ਨੂੰ, ਗੁਰੂ ਕੇ ਖਾਲਸਾ ਫੌਜਾਂ ਨੂੰ ਇਕੱਠਾ ਕਰਕੇ ਅੱਜ ਇੱਥੇ ਇੱਕ ਵੱਡੀ ਵਿਸ਼ਾਲ ਕਾਨਫਰੰਸ, ਵੱਡਾ ਮੀਟਿੰਗ ਕੀਤੀ ਜਾ ਰਹੀ ਹੈ। ਕੀ ਹੈ ਮੀਟਿੰਗ ਦਾ ਮਨੋਰਥ, ਪੁੱਛਦੇ ਹਾਂ ਡਾਕਟਰ ਸਾਹਿਬ ਕੋਲ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਉਹ ਪਵਿੱਤਰ ਧਰਤੀ ਹੈ ਜੋ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਸ ਸ਼ਹਿਰ ਨੂੰ ਵਸਾਇਆ ਸੀ। ਇਹ ਉਹੀ ਪਵਿੱਤਰ ਧਰਤੀ ਹੈ ਜਿਸ ਥਾਂ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਪੈਂਡੇ ਖਾਂ ਦਾ ਸਿਰ ਲਾਹਿਆ ਸੀ। ਇਹ ਉਹੀ ਪਵਿੱਤਰ ਧਰਤੀ ਹੈ ਜਿੱਥੇ ਮਾਤਾ ਗੁਜਰੀ ਜੀ ਦਾ ਜਨਮ ਹੋਇਆ ਹੈ, ਜਿੱਥੇ ਮਾਤਾ ਗੁਜਰੀ ਜੀ ਖੇਡੇ ਨੇ, ਪਲੇ ਨੇ, ਵੱਡੇ ਹੋਏ ਨੇ। ਔਰ ਇਹੀ ਉਸ ਪਵਿੱਤਰ ਜਗ੍ਹਾ ਦੇ ਉੱਤੇ ਖੜੇ ਆ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਬਾਬਾ ਬਕਾਲਾ ਸਾਹਿਬ ਤੋਂ ਬਰਾਤ ਲੈ ਕੇ ਮਾਤਾ ਗੁਜਰੀ ਨੂੰ ਵਿਆਹੁਣ ਵਾਸਤੇ ਆਏ ਸੀਗੇ। ਔਰ ਸਭ ਤੋਂ ਮੇਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਰਾਤ ਦਾ ਜੋ ਉਤਾਰਾ ਸੀ, ਜਿੱਥੇ ਨਿਸ਼ਾਨ ਝੂਲ ਰਹੇ ਨੇ, ਇੱਥੇ ਹੋਇਆ ਸੀ। ਇਸ ਕਰਕੇ ਪਾਤਸ਼ਾਹ ਦੀ 350 ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਜਿਹੜਾ ਇੱਕ ਪ੍ਰੋਗਰਾਮ ਇੱਥੇ ਦਾ ਉਲੀਕਿਆ ਗਿਆ, ਉਹਦਾ ਗੁਰਮਤਾ ਪਾਸ ਹੋ ਗਿਆ ਹੈ। ਉਹ ਤੇ ਬਾਅਦ ਵਿੱਚ ਦੱਸਦੇ ਹਾਂ। ਔਰ ਬਾਕੀ ਜਿੰਨੇ ਵੀ ਸਾਰੇ ਸਾਡੇ ਪ੍ਰੋਗਰਾਮ ਨੇ, ਦਿੱਲੀ ਵਾਲਿਆਂ ਆਪਣੀਆਂ ਤਰੀਕਾਂ ਦਿੱਤੀਆਂ ਨੇ, ਹਰਿਆਣੇ ਵਾਲਿਆਂ ਆਪਣੇ, ਪੰਜਾਬ ਵਾਲੇ ਇਸ ਤਰ੍ਹਾਂ। ਅਸੀਂ ਇਹ ਨਹੀਂ ਚਾਹੁੰਦੇ ਵੀ ਸਾਰੇ ਪ੍ਰੋਗਰਾਮ ਆਪਣੇ ਵੱਖੋ ਵੱਖਰੀ ਹੋਣ, ਸਾਰੇ ਹੀ ਸਿੱਖ ਦਲ ਪੰਥ ਸਾਰੇ ਮਿਲ ਕੇ ਸਾਰੇ ਪ੍ਰੋਗਰਾਮ ਕਰਨ। ਉਸੇ ਹੀ ਸਬੰਧ ਵਿੱਚ ਅੱਜ ਮੀਟਿੰਗ ਰੱਖੀ ਹੈ। ਮੇਜਰ ਸਿੰਘ ਸੋਢੀ ਭਾਈ ਮੇਰੇ ਨਾਲ ਨੇ, ਤੇ ਉਸੇ ਸਬੰਧ ਵਿੱਚ ਰੱਖੀ ਗਈ। ਅੱਗੇ ਦੇਖਦੇ ਜਿਸ ਤਰ੍ਹਾਂ ਗੁਰਮਤੇ ਪਾਸ ਹੁੰਦੇ ਨੇ, ਉਸੇ ਤਰ੍ਹਾਂ ਆਪ ਨੂੰ ਜਾਣਕਾਰੀ ਦੇ ਦਾਂਗੇ।
ਠੀਕ ਹੈ, ਮੀਟਿੰਗ ਤੋਂ ਬਾਅਦ ਜਿਹੜੇ ਗੁਰਮਤੇ ਪਾਸ ਹੋਣਗੇ, ਆਪਾਂ ਮੀਡੀਆ 'ਚ ਦੱਸ ਦਿੱਤਾ ਜਾਣਾ।
ਬਿਲਕੁਲ, ਮੀਡੀਆ ਦੱਸਦੇ ਹਾਂ।
ਧੰਨਵਾਦ ਜੀ। ਅੱਜ ਜੋ ਮੀਟਿੰਗ ਦਾ ਸਮਾਂ ਹੈ, 11 ਤੋਂ 1 ਵਜੇ ਤੱਕ ਦਾ ਰੱਖਿਆ ਗਿਆ ਹੈ ਔਰ ਸਾਰੇ ਦਲ ਪੰਥ ਪਹੁੰਚ ਰਹੇ ਆ। ਮੀਟਿੰਗ ਤੋਂ ਬਾਅਦ ਜੋ ਵੀ ਮਤੇ ਪਾਸ ਕੀਤੇ ਜਾਣਗੇ, ਕਿਉਂਕਿ ਇੱਕ ਨਿਵੇਕਲੀ ਪਹਿਲ ਡਾਕਟਰ ਗੁਰਵਿੰਦਰ ਸਿੰਘ ਸਮਰਾ ਜੀ ਵੱਲੋਂ ਕੀਤੀ ਜਾ ਰਹੀ ਹੈ ਔਰ ਪੰਥ ਦੇ ਲਈ, ਔਰ ਇਹ ਬਹੁਤ ਮੀਲ ਪੱਥਰ ਸਾਬਤ ਹੋਵੇਗੀ, ਕਿਉਂਕਿ ਇਹੋ ਜਿਹੀ ਪਹਿਲ ਕਰਨੀ ਔਰ ਸਾਰੇ ਦਲ ਪੰਥਾਂ ਨੂੰ ਇੱਕ ਜਗ੍ਹਾ ਤੇ ਇਕੱਠਾ ਕਰਕੇ, ਕਿਉਂਕਿ ਦਲ ਪੰਥ ਆਪਣਾ ਆਪਣੇ ਹਿਸਾਬ ਦੇ ਨਾਲ ਪ੍ਰੋਗਰਾਮ ਉਲੀਕਦੇ ਨੇ, ਪਰ ਅੱਜ ਸਾਰੇ ਦਲ ਪੰਥ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ 350 ਸਾਲਾ ਸ਼ਤਾਬਦੀ ਅਤੇ ਗੁਰੂ ਸਾਹਿਬ ਜੀ ਵੱਲੋਂ ਜਿਹੜੀ ਚੌਥੀ ਜੰਗ ਲੜੀ ਗਈ ਸੀ, ਉਹਦੇ ਸੰਬੰਧ ਵਿੱਚ ਇੱਕ ਬਹੁਤ ਵੱਡੇ ਫੈਸਲੇ ਕੀਤੇ ਜਾ ਰਹੇ ਆ। ਸੋ ਇਸ ਤੋਂ ਬਾਅਦ ਜੋ ਗੁਰਮਤੇ ਹੋਣਗੇ, ਉਹ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਜਾਣਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।